ਲੈ 22.5 ਦੇ ਦੇ ਡੁੱਬ ਜਾਣਿਆ।
ਜਾਂ ਪੂਰੇ 23 ਦੇ ਲੈ।
ਜਾ ਹੋ ਗਏ।
ਚੱਕ।
ਕਿਉਂ ਖੁਸ਼ ਹੈ? ਲੈ ਮੁੰਨ ਤਾਂ ਮੁੰਡਾ ਚੇਲਾ ਮਾਰਤੀ ਤੂੰ ਇਹਦੇ ਤੇ। 1000 ਰੁਪਏ ਦੀ ਐ ਕਰ ਬਈ, 500 ਮੈਥੋਂ ਹੀ ਵੱਧ ਲੈ ਲੈ। ਹਾਂ, 500 ਮੈਥੋਂ ਹੀ ਵੱਧ ਲੈ ਲੈ।
ਬੜਾ ਨੱਚਦਾ ਫਿਰਦਾ।
ਮਾਰ ਚਵਾਰੇ ਚੜ ਕੇ।
ਹੱਲ ਗਈ ਸਟੇਜ ਤੋਂ, ਹੱਲ ਗਈ।
ਹੈਂ?
ਮਾਰ ਟੈਂਪੂ ਤੇ ਖੜ ਕੇ।
ਲੈ ਮੁੰਡਾ ਕੀਲਤਾ, ਕੀਲਤਾ ਤੂੰ ਮੈਨੇ। ਮੈਨੇ ਬੜੇ ਚੇਲੇ ਕੀਲੇ ਨੇ ਤੇਰੇ ਵਰਗੇ ਰੋਜ਼। ਲਖੀਰ ਨਾ ਕੱਢ, ਮੇਰੇ ਵਾਂਗੂ ਨੱਚ ਭੰਗੜੇ ਪਾ ਉਰੇ। ਇਹ ਬਾਬਾ ਹੈ, ਇਹਦੇ ਵਾਸਤੇ ਸਟੇਜ ਵੀ ਖੁੱਲੀ ਚਾਹੀਦੀ ਹੈ। ਦੇਖ ਲੈ, 70 ਸਾਲ ਦਾ ਬੁੜਾ ਤੇਰੇ ਬਾਂਡੇ ਭੰਗੜੇ ਪਾ ਦੂ। ਹੈਂ? ਕਹਿੰਦਾ 25 ਦੇ, ਜੇ ਕਰੇਗਾ 25 ਗੱਲ ਹੋ ਜੂਗੀ ਕੱਚੀ। ਤੂੰ ਮੈਨੂੰ ਦੱਸ ਦੇ ਸੱਚੀ। ਹਾਏ, ਸਿਆਣੇ ਨਾਲ ਭੀਖ ਮੰਗ ਕੇ ਖਾ ਲਾ, ਉਹ ਚੰਗੀ।
ਦੱਸੂ ਇਹ ਕੱਢ ਦੇ।
ਸਟੇਜ ਤੇ ਚੜ ਕੇ ਸੌਦਾ ਹੋਊ ਅੱਜ, ਸਟੇਜ ਤੇ ਚੜ ਕੇ ਦੋ ਖੱਸੀ ਬੱਕਰਿਆਂ ਦਾ।
ਮਸ਼ੀਨ ਲਵਾਈ ਹੋਈ ਹੈ, ਹੈਨਾ? ਮਸ਼ੀਨ ਦੇ ਬਲੇਡ ਦੇ ਤਾਂ ਹੈ ਨਹੀਂ ਇਹ।
ਮਸ਼ੀਨਾਂ ਲੱਗਦੀਆਂ ਅੱਜ ਕੱਲ ਤਾਂ।
ਹਿਸਾਬ ਚ ਦੱਸ ਛੋਟੇ ਭਾਈ, ਜੇ ਵੇਚਣੇ ਨੇ।
ਬਸ ਤੂੰ ਦੱਸ ਦੇ।
ਨਾ ਸਹੀ।
ਪੱਕਾ ਜਿਹਾ ਮੁੱਲ ਲਾ ਦੇ ਬਸ।
ਪੱਕਾ ਜਿਹਾ ਮੁੱਲ ਲਾ। ਦੇ ਦੇ, ਮੈਂ ਤਾਂ ਬਕਿਆਣੇ ਨਹੀਂ, ਕਿੱਥੋਂ ਰੋਟੀ ਲੈਣੀ ਆ, ਅਗਲੇ ਤੋਂ ਲੈਣੀ ਆ।
ਚੱਲ ਫਿਰ ਅਗਲਾ ਵੀ ਲਾਵੇ, ਆਪਾਂ 30 ਕਹਤਾ ਯਾਰ। ਹਾਂ, ਅਗਲਾ ਵੀ ਲਾਵੇ।
ਇਤਨੇ ਪਾਸੇ ਆ ਲਾਲਾ।
ਲਾਲਾ ਲਾਲਾ ਅਬਦੁੱਲਾ
ਲਾਲਾ
ਲਾਊਗਾ।
ਇਹ ਵਿਆਹ ਫੜੀ।
ਨਾ ਲਾ ਕੇ ਜਾਊ, ਲਾਏ ਬਿਨਾਂ ਨਹੀਂ ਜਾਂਦਾ ਰਾਜੂ।
ਤੂੰ ਕਹਿ ਦੇ
ਲੇਟ ਦੋ ਕਰਾ।
ਫੇਰ ਕਰੀਏ ਤੂੰ ਕੰਮ ਇਹ।
ਮੰਡੀ ਦੇਖ ਸਕਦੇ ਹੋ, ਪੂਰੀ ਭਰੀ ਹੋਈ ਹੈ।
ਲੈ ਉਰੇ ਆ ਜਾ ਬਾਈ, ਖੜਾ ਹੋ ਕੇ।
ਜਾ ਓਏ ਤੂੰ ਜਾ। ਆ ਜਾਊਗਾ।
ਜਾਓ ਜਾਓ ਜਾਓ,
ਇਹਦੇ ਨਾਲ ਨਹੀਂ ਬਣਨਾ।
ਇਹੀ ਏਸੀ ਆ ਮਾਲਕ। ਚੱਲ ਉਰੀ ਆ ਜਾ।
ਓਏ ਜਵਾਕ ਨਾਲ ਕੀ ਕਰਾਂਗੇ?
ਓਏ ਏਸੇ ਦੀ ਨਾ, ਏਸੇ ਦੀ ਕੋਈ ਚੱਕਰ ਨਹੀਂ।
ਸਿਆਣੇ ਨਾਲ ਭੀਖ ਮੰਗ ਕੇ ਖਾ ਲਾ, ਉਹ ਚੰਗੀ।
ਦੱਸੂ ਇਹ ਕੱਢ ਦੇ ਗਰੰਟ। ਇਹ ਕਹਿੰਦਾ ਵੀਡੀਓ ਪਾਉਣੀ ਆ।
ਕੀ ਮੰਗਾ? 18,000 ਦੇ ਦਿਆਂ ਦੋਵਾਂ ਦਾ।
ਨਾ ਨਾ ਨਾ।
ਹੋਰ ਕਿੱਥੇ ਜੇ ਲੋਟ ਆਊ? ਹੈ, ਉਹ ਕਿੱਥੇ ਆਊ?
ਦੱਸ ਦੇ, ਖੁੱਲ ਕੇ ਦੱਸ ਦੇ।
ਇੱਕੋ ਹੀ ਲਾ ਦੇ।
ਬੋਲ ਬੋਲ।
ਹੈਂ, ਕਹਿੰਦਾ 25 ਦੇ, ਜੇ ਕਰੇਗਾ 25 ਗੱਲ ਹੋ ਜੂਗੀ ਕੱਚੀ। ਤੂੰ ਮੈਨੂੰ ਦੱਸ ਦੇ ਸੱਚੀ। ਹਾਏ,
ਤੂੰ ਵਗ ਜਾ ਬਾਈ।
ਲਖੀਰ ਨਾ ਕੱਢ। ਕੋਈ ਨਾ ਕੋਈ ਨਾ ਕਰ।
ਲਖੀਰ ਕੱਢ, ਲਖੀਰ ਨਾ ਕੱਢ, ਮੇਰੇ ਵਾਂਗੂ ਨੱਚ, ਭੰਗੜੇ ਪਾ ਉਰੇ।
25।
ਇਹ ਬਾਬਾ ਹੈ, ਇਹਦੇ ਵਾਸਤੇ ਸਟੇਜ ਵੀ ਖੁੱਲੀ ਚਾਹੀਦੀ ਹੈ। ਦੇਖ ਲੈ, 70 ਸਾਲ ਦਾ ਬੁੜਾ ਤੇਰੇ ਬਾਂਡੇ ਭੰਗੜੇ ਪਾ ਦੂੰ ਹੈ। ਲੈ ਮੁੰਡਾ ਕੀਲਤਾ, ਕੀਲਤਾ ਤੂੰ ਮੈਨੇ। ਮੈਨੇ ਬੜੇ ਚੇਲੇ ਕੀਲੇ ਨੇ ਤੇਰੇ ਵਰਗੇ ਰੋਜ਼। ਵੇਚਦੇ ਆ ਬੱਕਰੇ? ਲੈ ਉਰਾਂ ਕਰ ਹੱਥ। 20,000 ਦੇ ਦੋਏ।
ਠੀਕ ਹੈ। ਨਾ, 25।
ਹੁਣ ਤੇਰੇ ਸੱਪ ਲੜ ਗਿਆ। ਹਾਂ, ਹੋਰ ਕਿਨੇ?
25 ਕਹਿਦਾ, 25।
25 ਪੁੱਚੀ ਦੇ ਨਹੀਂ ਵਿਕਦੇ। ਕਰ ਸੈੱਟ ਕੀਲ ਇਹਨੂੰ ਬੰਦੇ ਨੂੰ।
ਤੂੰ ਹੋ ਜਾ ਕਹਾਂ। ਕਾਹਨੂੰ ਖੜਾ ਕਰ।
ਉਹ ਕਰ ਲੈ ਬਾਈ ਯਾਰ ਸੌਦਾ।
ਓਏ ਉਸੇ ਦੀ ਨੇ, ਉਹਦੀ ਉਸੇ ਦੀ।
ਸੈੱਟ ਕਰ। ਕਿਤੇ ਦੀ ਬੁੜੀ ਨਾਲ ਲੜ ਪਏ ਤੇਰੇ ਨਾਲ ਰਹਿ ਕਰਕੇ ਰਹਿ।
ਨਾ ਨਾ, ਮੈਂ ਤਾਂ ਇਹਦੇ ਨਾਲ ਆਇਆ। ਹਾਂ ਹਾਂ, 25 ਦੇ ਕਹਿੰਦਾ, 25 ਦੇ ਦੇ।
ਇਹਦਾ ਸਲਾਹ ਨਾਲ ਪੱਕਾ ਹੈ?
ਹਾਂ ਹਾਂ।
ਕੱਚਾ ਹੈ ਕਿ ਪੱਕਾ?
ਪੱਕਾ ਜਮਾ।
ਪੱਕਾ ਸਲਾਹਦਾਰ ਹੈ।
ਇੱਕੋ ਹੀ ਸਾਹ ਚ ਦੱਸ ਦੇ, ਹੌਲੀ ਸੁਣ ਨਾ ਜਾਵੇ। ਨਾ ਨਾ ਨਾ,
ਕਰਦੇ ਰਾਇਤ ਕੋਈ।
ਸਲਾਹ ਕਰਕੇ ਆ।
ਬਸ ਲਾਈ ਆ ਇਹਦੇ ਨਾਲ, ਕੋਈ ਚੱਕਰ ਨਹੀਂ।
ਕਰ ਸਲਾਹ ਕਰ। ਨਹੀਂ ਚੱਲ ਫਿਰ ਵੀ ਕਰ ਸਲਾਹ।
ਪੁੱਛ ਲਾ। ਦੱਸ ਦੇ ਯਾਰ।
ਕੰਜਰਾ, ਸਲਾਹ ਕਰ। ਮੈਂ ਤੈਨੂੰ ਚੇਲਾ ਮੁੰਨ ਕੇ ਜਾਊਂ,
ਹਨਾ ਹੈ।
ਚੇਲਾ ਮੁੰਨ ਕੇ ਜਾਊਂ।
ਵਿੱਚ ਆਵਾਂ।
ਐ ਕਰ ਬਈ, 500 ਮੈਥੋਂ ਹੀ ਵੱਧ ਲੈ ਲੈ। ਹਾਂ, 500 ਮੈਥੋਂ ਹੀ ਵੱਧ ਲੈ ਲੈ।
ਬੜਾ ਨੱਚਦਾ ਫਿਰਦਾ।
ਸਿੱਧੀ ਮਾਰ ਚਵਾਰੇ ਚੜ ਕੇ।
ਆ
ਹੈ
ਸਿੱਧੀ ਮਾਰ ਟੈਪੂ ਤੇ ਖੜ ਕੇ।
ਬੋਲਾ ਅੱਡਾ ਕਰ।
ਚੱਲ।
ਅੱਜ ਕਿਵੇਂ ਟੀਸਕੇ ਤੇ ਚੜ ਗਏ?
ਟੀਸਕੇ ਦੇ ਵਿੱਚ ਲੋਟ ਆਊ,
ਹੋਰ ਤਾਨੇ ਪੰਦੇ ਨੇ।
ਪੂਰੀ ਪੂਰੀ ਕੰਮ ਲੋਟ ਆਊ।
ਦੀਦਾ ਨਹੀਂ ਸੀ ਥੱਲੇ ਖੜਾ।
ਹੁਣ ਇੱਕੋ ਹੀ ਸੋਚ ਦੱਸ ਦੇ ਬਸ। ਫੇ ਮੈਂ ਜਾਨਾ ਪਕਾਈ ਨਾ ਕਰਾ, ਲਿੱਸੀ ਨੇ ਬੱਕਰੇ ਦੀ ਗੱਲਬਾਤ ਨਹੀਂ, ਵੇਚਣ ਵਾਲੀ ਗੱਲ ਕਰ, ਤੇਰੇ ਨਾਲ ਵੇਚਣੇ ਨੇ ਬੱਕਰੇ ਚ।
ਵੇਚਣੇ ਨੇ ਅੱਜ ਬੱਕਰੇ।
ਦੱਸ ਦੱਸ ਦੱਸ। ਪਿੱਛੇ ਹੋ ਜਾ ਮੁੰਡਿਆ ਬਾਈ, ਪਿੱਛੇ ਉਤਰ, ਥੱਲੇ ਥੱਲੇ ਉਤਰ, ਥੱਲੇ ਥੱਲੇ ਉਤਰ, ਵੀਡੀਓ ਬਣੀ ਹੈ, ਥੱਲੇ ਉਤਰ, ਵੀਡੀਓ ਬਣਾਉਣੀ।
ਖੜ ਜਾ, ਖੜ ਜਾ, ਖੜਾ ਰਹਿ, ਖੜਾ ਰਹਿ, ਖੜ ਜਾ, ਕੋਈ ਨਾ, ਖੜ ਜਾ, ਖੜ ਜਾ।
ਥੱਲੇ ਹੋ, ਥੱਲੇ ਨਾ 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 ਨਾ, ਸੈੱਟ।
ਉਹ ਠੀਕ ਹੈ, ਠੀਕ ਹੈ, ਖੜਾ ਰਹਿਣ ਦੇ ਉਰੇ।
ਖੱਸੀ ਖੱਸੀ ਖੱਸੀ, ਮਸ਼ੀਨ ਦੇ, ਮਸ਼ੀਨ ਦੇ। ਹਾਂ, ਦੱਸ ਕਿਵੇਂ ਕਰੀਏ? ਓਏ ਇੱਕੋ ਹੀ ਸੁਰ ਚ ਦੱਸ ਦੇ, ਸਲਾਹ ਕਰਕੇ ਆ ਦੁਬਾਰੇ।
ਆ ਜਾ, ਆ ਜਾ ਯਾਰ, ਉਰੇ ਆ ਯਾਰ।
ਨਾ ਉਹ ਮੁੰਡਾ ਨਿਆਣੇ ਨੂੰ ਪਤਾ ਨਹੀਂ।
ਦੋ ਹੀ ਦੋ ਇੰਜ ਰੇਟ ਕਰ ਰਹੇ हैं।
ਮੈਂ ਇਹਨੂੰ ਮੰਨ ਕੇ ਜਾਊਂ।
ਹੈਂ? ਲੈ ਮੇਰੀ ਸੁਣ ਲੈ ਗੱਲ, ਤੈਨੂੰ ਬੜੇ ਦਲੀਪ ਦੀ ਸਹੁੰ ਲੱਗੇ, ਝੂਠ ਮੈਂ ਵੀ ਨਹੀਂ ਬੋਲਦਾ। ਬੱਕਰੇ ਵੇਚੀ ਨਾ ਵੇਚੀ, ਪੱਕਾ ਮੁੱਲ ਲਾ ਕੇ ਜਾਊਂਗਾ। ਗੁਰੂ ਬਣੇਗਾ ਕਿ ਚੇਲਾ?
ਗੁਰੂ ਬਣੂ ਇਹਦਾ।
ਤਾਂ ਗੁਰੂ ਬਣ ਜਾ। ਲੈ 22,000 ਦੇ ਵੇਚਤੇ, ਐਂਡ ਮੁੱਲ ਲਾਇਆ।
ਐਂਡ ਲਾਇਆ ਮੁੱਲ।
ਦੇਖ ਕੇ ਕਰ
ਬਸ ਠੀਕ ਆ, ਵੱਜ ਗਈ ਸੀਟੀ।
ਉਰੇ ਆ।
ਦੇਖ ਕੇ ਕਰ ਲੈ ਕਹਿੰਦਾ।
ਉਰੀ ਆ ਜਾ, ਉਰੀ ਆ ਜਾ, ਉਰੀ ਆ ਜਾ।
ਇੱਥੇ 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 ਉਰੀ ਰਹਿ।
ਉਰੀ ਰਹਿ।
ਉਰੇ ਆ।
ਹਾਂ ਹਾਂ,
ਜਾਂ 23.5 ਦੇ, 23.5 ਦੇ ਲੈ ਜਾ।
23.5 ਦੇ ਲੈ, 22.5 ਦੇ ਦੇ, ਡੁੱਬ ਜਾਣਿਆ।
ਹਾਂ, ਜਾਂ ਪੂਰੇ 23 ਦੇ ਲੈ।
ਜਾ ਹੋ ਗਏ।
ਚੱਕ।
ਲੈ ਜਾ।
ਕਿਉਂ ਖੁਸ਼ ਹੈ? ਲੈ ਮੁੰਨ ਕਾ ਮੁੰਡਾ ਚੇਲਾ ਮਾਰਤੀ ਤੂੰ ਫਾਇਦੇ ਤੇ। ਲੈ ਰੁਪਈਏ ਦਈਏ।
ਲੈ ਫੜਾ ਦਮ।
ਖੁਸ਼ ਹੈ ਬਾਈ? ਸਸਤੇ ਤਾਂ ਨਹੀਂ, ਦੋ ਲੰਗੜਾ ਮਹਿੰਗੇ ਤਾਂ ਨਹੀਂ।
ਅੱਜ ਕੀਤਾ ਆਪਾਂ ਟੈਂਪੂ ਤੇ ਖੜ ਕੇ ਸੌਦਾ।
ਮਾਰ ਸੀਟੀ।
ਹਾਂ, ਵੱਜ ਗਏ।
ਖੁਸ਼ ਹੈ? ਖੁਸ਼ ਹੈ? ਖੁਸ਼ ਹੈ?
ਕੁਛ ਹੈ।
ਜੇ ਨਹੀਂ ਖੁਸ਼ ਉਹਦੇ ਬੱਕਰੇ ਰੱਖ ਲੈ, ਸਾਨੂੰ ਐਡੀ ਕੋਈ ਲੋੜ ਨਹੀਂ।
ਨਾ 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 ਨਾ।
ਆਹ ਵੀਡੀਓ ਦੱਸੂਗੀ ਵੀ ਰਾਜੂ ਨੇ ਇਹ ਵੀ ਕਿਹਾ ਸੀ।
ਹਾਂ, ਦੱਸੂ ਸਾਰਾ ਕੁਝ।
ਮੈਂ ਮੇਰੇ ਬਿਆਨਾਂ ਚੋਂ ਪਹਿਲਾਂ ਹੀ ਨਿਕਲ ਜਾਂਦਾ।
ਹਾਂ, ਠੀਕ ਆ ਜੀ।
ਕਿਉਂ ਜੀ? ਕਿਉਂ ਮੇਰਾ ਕਿਸਵਾ ਰੋਜ਼ ਦਾ, ਇੱਕ ਦਿਨ ਦਾ ਤਾਂ ਹੈ ਨਹੀਂ।
ਹੈਗਾ ਜੀ, ਆਈ ਨਹੀਂ ਗਾ।
ਇਹ ਇੱਥੇ ਹੀ ਮਿਲੀ ਸੀ, ਸਨਮਾਨਿਤ ਕਰੀ ਸੀ ਸੰਦੀਪ ਨੇ, ਲਦਾਲੀਏ ਨੇ, ਪਾਕਿਸਤਾਨ ਚੋਂ ਮੰਗਾ ਕੇ। ਧੰਨਵਾਦ ਸੰਦੀਪ ਦਾ ਵਿਚਾਰੇ ਦਾ। ਹਾਂਜੀ, ਹਾਂ ਲੰਘ ਗਿਆ।
ਆ ਬੱਕਰਾ ਖੋਲ ਕੇ ਕਰਾਈ।
ਮੂੰਹ ਦਿਖਾ ਦੇ ਇਹਨਾਂ ਨੇ।
ਪੂਰੇ 23,000 ਦਾ ਸੌਦਾ ਹੋਇਆ ਜੀ, ਐਨ ਗੱਜ ਵੱਜ ਕੇ ਪੂਰਾ ਵਧੀਆ
ਹਾਂ ਹਾਂ ਹਾਂ,
ਗੱਜ ਵੱਜ ਕੇ
ਵਧੀਆ ਮਨੋਰੰਜਨ ਕਰਾਇਆ ਬਾਈਆਂ ਦਾ।
30 ਮੰਗਿਆ ਦੀ ਬਾਈ, 30।
30 ਮੰਗਿਆ ਸੀ, ਭਾਅ ਤੇ ਸੌਦਾ। ਖੱਸੀ ਬੱਕਰੇ ਨੇ, ਬਹੁਤ ਵਧੀਆ ਕੁਆਲਿਟੀ ਦੇ।
ਕੁਆਲਟੀ ਦੇ ਬੱਕਰੇ ਨੇ।
ਲਿੱਸੇ ਤਾਂ ਹੁਣ ਅਗਲਾ ਦਾਣਾ ਪਾ ਕੇ ਰਾਜੀ ਕਰੂਗਾ।
ਕਰੂ ਰਾਜੀ 4 ਮਹੀਨੇ ਚ।
ਇਹ ਖੜੇ ਤੇ ਕੀਲੇ ਤੇ, ਹੁਣ ਬਾਗੇ ਵਸੀਲੇ ਤੇ,
ਬਾਗੇ।
ਬਾਕੀ ਈਦ ਨੂੰ ਬਾਗੇ ਪਤੀਲੇ ਤੇ।
ਬੱਲੇ ਕਰਾਤੀ ਤੇਰੀ ਮੈਂ ਤੇ ਰਾਜੂ ਦੇ ਵਾਲੇ ਨੇ।
ਕਿੰਨੇ ਕਰੀ 15।
ਰਾਜੂ ਬਾਈ ਦੀ ਆਮ ਬਾਈ ਦੇ ਬੱਕਰੇ ਦਵਾਈ
ਹਾਂ ਹਾਂ,
ਤੇ ਮੰਗਿਆ ਕਿੰਨਾ ਸੀਗਾ? 30। ਕਿੰਨਾ ਕੜੇ? ਬਹੁਤ ਅੜੇ।
ਇਹ ਮੈਚ ਰਾਜੂ ਨੇ ਹਰੇਕ ਪਾ ਕੇ ਖੜ ਜਾਣਾ, ਨਿਬੜਦਾ ਮੁਸ਼ਕਲ ਹੈ।
ਨਿਬੜਦਾ ਮੁਸ਼ਕਲ ਹੈਗਾ। ਗਿਣਿਆ ਉਹ ਪੈਸੇ ਲੌਂਗੋਵਾਲ ਤੇ ਖੜਿਆਂਗੇ, ਦੇਖ ਸਕਦੇ ਹੋ।
ਦਿਖਾਓ ਜੀ, ਆਏ ਆਏ ਇਕੱਠ ਦਿਖਾਓ। ਆ ਬਾਈ ਦੀ ਵੀਡੀਓ ਬਣਾ ਬਈ, ਮੈਨੂੰ ਮਿਲਣ ਵਾਸਤੇ ਆਇਆ। ਮੈਂ ਨਹੀਂ ਜਾਣਦਾ ਕਿਹੜੇ ਪਿੰਡ ਦਾ ਬਾਈ ਹੈ। ਇੱਧਰ ਆ, ਇੱਧਰ ਇੱਧਰ ਆ, ਇੱਧਰ ਇੱਧਰ।
ਸਕਰੌਦੀ ਤੋਂ ਆਇਆ ਬਾਈ ਮੇਰਾ ਮਿਲਣ ਮੈਨੂੰ।
ਆਏ ਨਾ ਤੇਰਾ।
ਮੈਂ ਇਹਦਾ ਫੈਨ ਹੈ ਜੀ, ਲੋਕ ਮੇਰੇ ਫੈਨ ਨੇ। ਧੰਨਵਾਦ ਬਾਈਆਂ ਦਾ, ਜਿਹੜੇ ਆਪਣਾ ਬਹੁਤ ਬਹੁਤ ਸ਼ੁਕਰਗੁਜ਼ਾਰ, ਬਹੁਤ ਸਤਿਕਾਰ ਕਰਦੇ ਨੇ ਮੇਰੇ ਬਾਈ। ਹਾਂ, ਦਿਨ ਦੁੱਗਣੀ ਚੌਗਣੀ ਰਾਤ ਮਾਲਕ ਬਖਸ਼ੇ, ਕਿਉਂਕਿ ਤੇ ਕੱਢਣ ਵਾਲੇ ਮਰਜ਼ੀ ਆ, ਗਾਲਾਂ ਕੱਢੀ ਜਾਣਾ। ਆਪਾਂ ਕੰਮ ਕਰਨਾ ਹੈ, ਉਹਦਾ ਇੱਧਰ ਦੀ ਪਾਈ ਇੱਧਰ ਦੀ ਕੱਢਤੀ। ਫਿਰ ਗਾਲਾਂ ਕੱਢਣਗੇ, ਜੇ ਬਸ਼ਰਮੀ ਮੰਨ ਗਏ ਆਪਾਂ ਤਾਂ ਥੱਲੇ ਉਤਰ ਜਾਂਗੇ ਸਟੇਜ ਤੋਂ। ਆਪਾਂ ਥੱਲੇ ਨਹੀਂ ਉਤਰਨਾ, ਉੱਤੇ ਹੀ ਰਹਿਣਾ।
ਉੱਤੀ ਰਹਿਣਾ, ਉਹਦੀ ਮਰਜ਼ੀ ਨਾਲ ਚੱਲਣਾ।
ਚਾਹੇ ਕੋਈ ਗੋਲੀ ਮਾਰੇ, ਚਾਹੇ ਗੋਲਾ ਮਾਰੇ ਯਾਰ, ਡਰਨਾ ਨਹੀਂ, ਖਾਈ ਕਮਾਈ ਫਿਰਦੇ ਆ। ਤੇ ਇਮਾਨਦਾਰੀ ਦੇ ਸੌਦੇ ਕਰਨੇ ਨੇ, ਸੱਚ ਕਮਾਉਣਾ ਹੈ, ਸੱਚ ਦੇ ਥਾਂ ਤੇ ਰਹਿਣਾ ਹੈ। ਆਪਾਂ ਝੂਠ ਨਹੀਂ ਬੋਲਣਾ, ਪੈਸੇ ਦੇ ਗੈਲ ਨਹੀਂ ਜਾਣਾ, ਆਪਾਂ ਦੁਨੀਆ ਦਾ ਦਿਲ ਜਿੱਤਣਾ ਹੈ।
ਹੱਕ ਦੀ ਰੋਟੀ।
ਸਹੀ ਗੱਲ।
ਵੀ ਚੰਗੀ ਕੁਆਲਿਟੀ ਦੇ ਪਸ਼ੂ ਲਓ, ਚੰਗੇ ਜਾਨਵਰ ਪਾਲੋ, ਬਰੀਡ ਦੇ ਉੱਤੇ ਕੰਮ ਕਰੋ, ਬਿਨਾਂ ਬਰੀਡ ਤੋਂ ਕੰਮ ਨਾ ਕਰੋ। ਬਾਕੀ ਮੇਰਾ ਇਹ ਕਹਿਣਾ ਲਫ਼ਜ਼ ਹੁੰਦਾ ਹੈ ਵੀ ਜਿੰਨੇ ਮੇਰੇ ਬਾਈ ਅਣਜਾਣ ਨੇ, ਟ੍ਰੇਨਿੰਗ ਜ਼ਰੂਰ ਲਓ। ਜਿਹੜੇ ਮਰਜ਼ੀ ਬਾਈ ਤੋਂ ਲਓ, ਡੰਗਰਾਂ ਵਾਲੇ ਡਾਕਟਰ ਤੋਂ ਲਓ, ਹਸਪਤਾਲ ਤੋਂ ਲਓ, ਡਿਪਟੀ ਡਾਇਰੈਕਟਰ ਸਾਹਿਬ ਤੋਂ ਲਓ, ਤੇ ਟ੍ਰੇਨਿੰਗ ਜ਼ਰੂਰ ਲਓ। ਆ ਜਾਓ ਜੀ।
ਥੋੜੇ ਪੈਸੇ ਘੱਟ, ਗੂਗਲ ਪੇ ਚੱਲਦੀ ਆ।
ਹਾਂ ਹਾਂ, ਚੱਲੂਗੀ, ਉਹ ਬਾਈਆਂ ਦੀ ਚੱਲੂ। ਬਾਕੀ ਮੈਨੂੰ ਫੜਾਓ ਵੀ ਟ੍ਰੇਨਿੰਗ ਜ਼ਰੂਰ ਲਓ,
11.5 ਦਾ ਫੜੋ ਜੀ।
ਵੀ ਟ੍ਰੇਨਿੰਗ ਬਿਨਾਂ ਇਹ ਕੰਮ ਨਾ ਛੇੜੋ। ਤੇ ਬਾਈ ਜਿਹਾ ਜਿਹਾ ਮੈਂ ਬੌਲਾ ਵਿੰਗਾ, ਮੇਰੀ ਮਾਂਜੀ ਹੋਈ ਹੈ ਪਿੱਤਲ ਦੀ ਪਤੀਲੀ, ਜੰਗਲਾਂ 'ਚ ਬੈਠ ਕੇ ਉਮਰ ਭਰ ਮਾਂਜੀ ਹੈ। ਮੈਨੇ ਸਕੂਲ ਨਹੀਂ ਪੜ੍ਹਿਆ ਕੋਈ, ਮੈਨੇ ਸਕੂਲ ਇਹਨਾਂ ਦਾ ਹੀ ਪੜ੍ਹਿਆ ਤੇ ਇਹਨਾਂ ਦੀ ਖਾਧਾ, ਹੁਣ ਵੀ ਇਹਨਾਂ ਦੇ ਦਿੱਤਾ ਬਹੁਤ ਕੁਛ ਹੈ ਰੱਬ ਦਾ, ਪਰਮਾਤਮਾ ਦੀ ਦੇਣ ਹੈ। ਵੀ ਬਿਨਾਂ ਬਾਈ ਸਿਖਲਾਈ ਤੋਂ ਕੰਮ ਨਾ ਕਰੋ। 2-4 ਲੱਖ ਰੁਪਈਆ ਗਾਲ ਕੇ ਬਹਿ ਜਾਂਦੇ ਹੋ, ਵੀ ਉਹਨੂੰ ਕਿਸੇ ਹਿਸਾਬ ਨਾਲ ਗਾਲੋ, ਅੱਡੀਆਂ ਚੱਕ ਕੇ ਫਾਹਾ ਨਾ ਲਓ, ਸਿਖਲਾਈ ਜ਼ਰੂਰ ਲਓ। ਜੇ ਅੱਜ ਤੁਸੀਂ 5 ਦਿਨਾਂ ਦੀ ਟ੍ਰੇਨਿੰਗ ਲਾਓਗੇ, ਸਰਕਾਰੀ ਸਰਟੀਫਿਕੇਟ ਮਿਲੂਗਾ ਤੁਹਾਨੂੰ ਯੂਨੀਵਰਸਿਟੀ ਤੋਂ। ਉਹ ਸਰਕਾਰੀ ਸਰਟੀਫਿਕੇਟ ਤੇ ਰਾਜੂ ਬਾਈ ਤੁਹਾਡੇ ਨਾਲ ਜਾ ਕੇ ਮੋਹਰ ਲਵਾਊ ਡਿਪਟੀ ਡਾਇਰੈਕਟਰ ਦੀ। ਇਹ ਮੈਂ ਵਾਅਦੇ ਨਾਲ ਕਹਿਣਾ ਵੀ ਤੁਹਾਨੂੰ ਮੈਂ ਲੋਨ ਦਵਾਊਂ ਬੈਂਕਾਂ ਤੋਂ, ਮੈਨੇਜਰ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਲੋਨ ਮਿਲੂ ਪੱਕੇ ਪੈਰੀਂ।
ਆ ਫੜਾ ਨੂੰ ਕੋਲੇ ਨੂੰ।
ਜੇ ਤੁਸੀਂ ਕੱਚੇ ਪੈਰੀਂ ਵਗ ਜਾਓਗੇ, ਐਂ ਬੱਕਰੀਆਂ ਚਾਰ ਕੇ ਟੰਗ ਕੇ ਮੋਢੇ ਪਤੀਲੀ, ਐ ਲੋਨ ਨਹੀਂ ਮਿਲਦਾ। ਲੈ ਕੇ ਲੋਨ ਤੁਸੀਂ ਹੋਰ ਕੰਮ ਤੇ ਲਾ ਦੋ, ਫੇਰ ਲੋਨ ਨਹੀਂ ਮਿਲਦਾ। ਸ਼ੈੱਡ ਪਾਓ, ਬੱਕਰੀਆਂ ਰੱਖਣ ਸਿੱਖੋ, ਟ੍ਰੇਨਿੰਗ ਸਿੱਖੋ। ਧੰਨਵਾਦ, ਸਤਿ ਸ੍ਰੀ ਅਕਾਲ। ਬਾਕੀ ਗੱਲਾਂ ਫੇਰ ਨੇ। ਹਾਂਜੀ, ਆ ਫੜੋ ਬਾਈ, ਗੂਗਲ ਪੇ ਚੱਲਦਾ ਤੁਹਾਡਾ ਹੈ?
ਇਹ ਆ ਗਏ ਰਾਜੂ 16,500 ਜੀ।
ਨਹੀਂ ਤੁਹਾਡਾ ਚੱਲਦਾ ਹੋਊ।
ਚਲੋ ਉੱਥੋਂ ਦੇ ਦੇਣਗੇ।
ਉਧਰ
ਕਿੱਥੇ?
ਉੱਥੇ ਕਰਵਾ ਦੋ ਸਟੇਜ ਤੇ।
ਜਗਦੀਪ ਕੋਲ ਸਟੇਜ ਤੇ ਜਾਓ।
ਜਗਦੀਪ ਦੇ ਸਟੇਜ ਤੇ ਜਾਓ ਜੀ।
ਉਹਦੇ ਵਾਲੇ ਚ ਕਰ ਦੋ, ਦੇ ਦੇਣਗੇ।
ਥੱਲੇ ਕਰਦੇ ਪੂਰੇ।
ਹੋਇਆ ਹੋਇਆ।
ਲੋ ਬਾਈ ਜੀ, ਦੋ ਬੱਕਰਿਆਂ ਦਾ ਸੌਦਾ ਹੋਇਆ ਹੈਗਾ, ਖੱਸੀ ਬੱਕਰਿਆਂ ਦਾ ਨਾ।
ਚਾਰ
ਖੱਸੀ ਬੱਕਰਿਆਂ ਦਾ।
ਕਿਵੇਂ ਲੱਗਿਆ ਸੌਦਾ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਕਰਨਾ।